ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਤੇ ਲਓ ਜੀ, ਅੱਜ ਬਣਾਈ ਆਪਾਂ ਨੇ ਪਾਲਕ ਬੇਬੀ ਕੋਨ ਦੀ ਸਬਜ਼ੀ, ਜਿਹੜੀ ਕਿ ਜ਼ਿਆਦਾਤਰ ਵਿਆਹ ਸ਼ਾਦੀਆਂ ਦੇ ਵਿੱਚ ਬਣਾਈ ਜਾਂਦੀ ਆ। ਸੋ ਅੱਜ ਆਪਾਂ ਤੁਹਾਨੂੰ ਫਿਰ ਪੂਰੀ ਹਲਵਾਈ ਸਟਾਈਲ, ਰੈਸਟੋਰੈਂਟ ਸਟਾਈਲ ਆਪਾਂ ਬਣਾ ਕੇ ਦਿਖਾਵਾਂਗੇ ਇਹ ਸਬਜ਼ੀ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਵੀਡੀਓ ਨਾਲ ਬਣੇ ਰਹੋ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ। ਤੇ ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਪਾਲਕ ਬੇਬੀ ਕੋਨ ਦੀ ਸਬਜ਼ੀ ਪੂਰੇ ਵਧੀਆ ਤਰੀਕੇ ਨਾਲ। ਤੇ ਲਓ ਜੀ, ਅੱਜ ਫਿਰ ਆਪਾਂ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਪਾਲਕ ਤੇ ਬੇਬੀ ਕੋਨ ਦੀ ਸਬਜ਼ੀ, ਜਿਹੜੀ ਕਿ ਵਿਆਹਾਂ ਸ਼ਾਦੀਆਂ ਦੇ ਵਿੱਚ ਬਣਾਈ ਜਾਂਦੀ ਹੈ ਜੀ। ਤੁਸੀਂ ਦੇਖਿਆ ਹੋਣਾ ਪੈਲਸਾਂ ਦੇ ਵਿੱਚ ਤੁਸੀਂ ਵਿਆਹ ਜਾਂਦੇ ਹੋ, ਉੱਥੇ ਪਾਲਕ ਤੇ ਬੇਬੀ ਕੋਨ ਹੈ ਜਿਹੜੀ ਉਹਦੀ ਸਬਜ਼ੀ ਬਣੀ ਹੁੰਦੀ ਹੈ, ਬਹੁਤ ਵਧੀਆ ਘੈਂਟ ਲੱਗਦੀ ਪੂਰੀ ਖਾਣੇ 'ਚ। ਤੇ ਉਹ ਆਪਾਂ ਘਰਾਂ ਕਿਵੇਂ ਬਣਾ ਸਕਦੇ ਆ ਹਲਵਾਈ ਸਟਾਈਲ, ਅੱਜ ਮੈਂ ਤੁਹਾਨੂੰ ਫਿਰ ਦੱਸੂਗਾ। ਪੂਰੀ ਐਨ ਹਲਵਾਈ ਸਟਾਈਲ, ਰੈਸਟੋਰੈਂਟ ਸਟਾਈਲ ਬਣਾਵਾਂਗੇ। ਤੇ ਸਬਜ਼ੀ ਬਣਾਉਣ ਦੇ ਲਈ ਜਿਹੜਾ ਜਿਹੜਾ ਮੈਂ ਬਾਕੀ ਸਮਾਨ ਲਿਆ ਤੁਹਾਨੂੰ ਦੱਸਦਾ ਜੀ। ਦੋ ਆਪਾਂ ਨੇ ਪਿਆਜ਼ ਕੱਟ ਲਿਆ, ਚੌਪ ਕਰ ਲਿਆ, ਦੋ ਟਮਾਟਰ ਮਿਕਸੀ ਕਰ ਲਿਆ ਜੀ। ਤੇ ਆਪਾਂ ਨੇ ਕਰ ਲੀਆਂ ਹਰੀਆਂ ਮਿਰਚਾਂ ਮਿਕਸੀ, ਇਹ ਵੀ ਤੁਸੀਂ ਮਿਕਸੀ ਕਰਕੇ ਹੀ ਪਾਇਓ ਕਿਉਂਕਿ ਆਪਾਂ ਨੇ ਹਲਵਾਈ ਸਟਾਈਲ ਬਣਾਉਣੀ ਹੈ ਨਾ। ਤੇ ਲਓ ਜੀ, ਅਦਰਕ ਲਸਣ ਦੀ ਪੇਸਟ ਹੋ ਗਈ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਜਿਹੜੀ ਪਾਲਕ ਹੈ ਉਹ ਇਦਾਂ ਬਰੀਕ ਬਰੀਕ ਕੱਟ ਲਵਾਂਗੇ। ਤੇ ਲਓ ਜੀ, ਪਾਲਕ ਆਪਾਂ ਨੇ ਕੱਟ ਲਈ ਆ। ਤੇ ਜਿਹੜਾ ਵੀਡੀਓ ਤੇ ਤੁਸੀਂ ਬੈਕਗ੍ਰਾਉਂਡ 'ਚ ਜ਼ਿਆਦਾ ਗਾਹ ਪੈਂਦਾ ਦਿਖਦਾ, ਤੇ ਲਓ ਜੀ, ਇਹ ਸਾਡੇ ਇੱਧਰ ਪੜੋਸੀਆਂ ਦਾ ਪੈਂਦਾ, ਕਿਉਂਕਿ ਜੋ ਜ਼ਿਆਦਾ ਥੋੜ੍ਹਾ ਜਿਹਾ ਉੱਚੀ ਬੋਲੀ ਜਾਂਦੇ, ਆਪਾਂ ਰੋਕ ਨਹੀਂ ਸਕਦੇ ਕਿਸੇ ਨੂੰ। ਤੇ ਇਸ ਕਰਕੇ ਮੈਂ ਮਾਫੀ ਚਾਹੁੰਦਾ, ਕਿਉਂਕਿ ਜਿਹੜਾ ਵੀਡੀਓ ਦੇ ਵਿੱਚ ਥੋੜ੍ਹਾ ਜਿਹਾ ਕਈ ਵਾਰ ਸਮਝ ਨਹੀਂ ਨਾ ਲੱਗਦੀ, ਕਿਉਂਕਿ ਹਾਲੇ ਜਿਹੜੀ ਆਪਣੀ ਇੱਧਰ ਸੀਸੇ ਵੀ ਨਹੀਂ ਪਏ ਹੈਗੇ ਇੱਧਰ, ਤੇ ਇੱਧਰ ਟਾਕੀਆਂ ਨਹੀਂ ਲੱਗੀਆਂ। ਤੇ ਜਦੋਂ ਇਹ ਟਾਕੀਆਂ ਲੱਗ ਗਈਆਂ, ਫਿਰ ਜਿਹੜਾ ਬਾਹਰ ਵਾਲਾ ਰੌਲਾ ਰੱਪਾ ਉਹ ਘੱਟ ਜਾਊਗਾ। ਠੀਕ ਹੈ ਜੀ। ਤੇ ਲਓ ਜੀ, ਪਾਲਕ ਆਪਣੀ ਕੱਟ ਚੁੱਕੀ ਹੈ ਜੀ। ਤੇ ਹੁਣ ਆਪਾਂ ਇਹਨੂੰ ਦੋ ਤਿੰਨ ਪਾਣੀਆਂ 'ਚ ਨੂੰ ਚੰਗੀ ਤਰ੍ਹਾਂ ਧੋ ਲੂੰਗੇ, ਤਾਂ ਜੋ ਇਹ ਪਰ ਜੋ ਵੀ ਮਾੜੀ ਮੋਟੀ ਮਿੱਟੀ ਰੇਤਾ ਹੋਊਗਾ ਸਾਫ਼ ਹੋ ਜਾਵੇ। ਕਿਉਂਕਿ ਜੇ ਮੰਨ ਲਓ ਮਿੱਟੀ ਰੇਤਾ ਪਾਲਕ ਪਰ ਰਹਿ ਗਿਆ ਨਾ, ਤਾਂ ਸਬਜ਼ੀ ਦੇ ਵਿੱਚ ਕਿਰਕਲ ਆਊਗੀ, ਫਿਰ ਸਬਜ਼ੀ ਦਾ ਟੇਸਟ ਹੋ ਜਾਊਗਾ ਖਰਾਬ। ਇਸ ਕਰਕੇ ਪਾਲਕ ਚੰਗੀ ਤਰ੍ਹਾਂ ਕੱਟ ਕੇ ਐਨ ਤਿੰਨ ਚਾਰ ਪਾਣੀਆਂ 'ਚ ਨੂੰ ਇਹ ਧੋਣੀ ਆਪਾਂ ਨੇ। ਤੇ ਇੱਧਰ ਜਿਹੜੇ ਬੇਬੀ ਕੋਰਨ ਆਪਾਂ ਇਹਨਾਂ ਦੀ ਵੀ ਕਟਿੰਗ ਕਰ ਲੈਂਦੇ ਆ ਜੀ। ਠੀਕ ਹੈ ਜੀ, ਕਟਿੰਗ ਕਰੂੰਗੇ ਆਪਾਂ ਇਸ ਤਰੀਕੇ ਨਾਲ, ਕਿਉਂਕਿ ਅਸੀਂ ਜਿਹੜੀ ਵਿਆਹਾਂ ਦੇ ਵਿੱਚ ਇਹਨਾਂ ਨੂੰ ਪਾਉਂਦੇ ਆ ਨਾ, ਇਸ ਤਰੀਕੇ ਦਾ ਕੱਟ ਕੇ ਆਪਾਂ ਪਾਉਂਦੇ ਆ ਜੀ। ਆਹ ਦੇਖੋ, ਕਿਉਂਕਿ ਤਿਰਛੇ ਤਿਰਛੇ ਜਿਹੇ ਕੱਟੇ ਹੋਏ ਵਧੀਆ ਲੱਗਦੇ ਇਹ। ਤੇ ਲਓ ਜੀ, ਆਪਾਂ ਨੇ ਇਸ ਤਰੀਕੇ ਦੇ ਇਹ ਕੱਟ ਲੈਣੇ ਆ। ਤੇ ਤੁਸੀਂ ਸਬਜ਼ੀ ਬਣਾ ਕੇ ਇੱਕ ਵਾਰ ਟਰਾਈ ਕਰਕੇ ਜ਼ਰੂਰ ਦੇਖਿਓ, ਮੈਂ ਕਹਿੰਦਾ ਉਂਗਲੀਆਂ ਚੱਟਦੇ ਰਹਿ ਜਾਓਗੇ। ਤੇ ਤੁਸੀਂ ਇਸ ਤਰੀਕੇ ਨਾਲ ਪਾਲਕ ਤੇ ਬੇਬੀ ਕੋਰਨ ਦੀ ਸਬਜ਼ੀ ਬਣਾ ਲਈ। ਤੇ ਲਓ ਜੀ, ਇਹਨਾਂ ਨੂੰ ਹੁਣ ਆਪਾਂ ਕੱਟ ਲੈਂਦੇ ਆ। ਤੇ ਲਓ ਜੀ, ਬੇਬੀ ਕੋਰਨ ਆਪਾਂ ਨੇ ਕੱਟ ਲਿਆ। ਤੇ ਆਪਾਂ ਨੇ ਇਹ ਥੋੜ੍ਹੇ ਜਿਹੇ ਉਬਾਲਣੇ ਆ ਪਾਣੀ 'ਚ, ਕਿਉਂਕਿ ਜੇ ਆਪਾਂ ਇਹਨਾਂ ਨੂੰ ਡਾਇਰੈਕਟ ਸਬਜ਼ੀ ਮੇ ਪਾਉਂਗੇ ਨਾ, ਤਾਂ ਇਹ ਥੋੜ੍ਹੇ ਜਿਹੇ ਕੱਚੇ ਲੱਗੋਗੇ। ਤੇ ਲਓ ਜੀ, ਪਹਿਲਾਂ ਆਪਾਂ ਜਿਹੜੀ ਪਾਲਕ ਉਬਾਲ ਲੈਂਦੇ ਆ ਜੀ। ਠੀਕ ਹੈ ਜੀ, ਪਾਲਕ ਆਪਾਂ ਨੇ ਤਿੰਨ ਚਾਰ ਪਾਣੀਆਂ 'ਚ ਨੂੰ ਧੋ ਲਈ ਆ। ਪਹਿਲਾਂ ਆਪਾਂ ਪਾਲਕ ਬੋਇਲ ਕਰੂੰਗੇ, ਚੰਗੀ ਤਰ੍ਹਾਂ ਕਰਨੀ ਆਪਾਂ ਨੇ ਇਹ। ਜਦੋਂ ਪਾਣੀ ਗਰਮ ਹੋ ਗਿਆ, ਵਿੱਚ ਪਾ ਦੇਣੀ ਆ ਤੇ 4 ਤੋਂ 5 ਮਿੰਟ ਉਬਾਲੀ ਦੇਣੀ ਹੈ ਇਹਨੂੰ, ਯਾਨੀ ਇਹ ਗਲ ਜਵੇ ਨਾ, ਕੱਚੀ ਨਾ ਰਹੇ। ਤੇ ਲਓ ਜੀ, ਪਾਲਕ ਨੂੰ ਹੁਣ ਆਪਾਂ ਉਬਾਲ ਲੈਂਦੇ ਆ। ਤੇ ਲਓ ਜੀ, ਪਾਲਕ ਆ ਜਿਹੜੀ ਆਪਾਂ ਨੇ ਬੋਇਲ ਕਰ ਲਈ ਹੈ ਜੀ।
4 ਤੋਂ 5 ਮਿੰਟ ਆਪਾਂ ਨੇ ਬੋਇਲ ਕੀਤੀ ਹੈ ਇਹ, ਤੇ ਇਹਨੂੰ ਹੁਣ ਆਪਾਂ ਨਿਚੋੜ ਲੈਂਦੇ ਆ ਜੀ ਕਿਸੇ ਬਰਤਨ ਵਿੱਚ। ਤੇ ਲਓ ਜੀ, ਪਾਲਕ ਆ ਜਿਹੜੀ ਆਪਾਂ ਨੇ ਐਦਾਂ ਦੇ ਜਾਲੀਦਾਰ ਬਰਤਨ 'ਚ ਨੂੰ ਨਿਚੋੜ ਕੇ ਠੰਡੇ ਪਾਣੀ ਦੇ ਵਿੱਚ ਰੱਖਣੀ ਆ। ਠੰਡੇ ਪਾਣੀ ਦੇ ਵਿੱਚ ਰੱਖਣ ਨਾਲ ਕਿਆ ਹੁੰਦਾ, ਪਾਲਕ ਦਾ ਜਿਹੜਾ ਕਲਰ ਹੈ ਉਹ ਕਾਲਾ ਨਹੀਂ ਹੁੰਦਾ, ਯਾਨੀ ਕਲਰ ਨਹੀਂ ਖਰਾਬ ਹੁੰਦਾ। ਤੇ ਇਹਨੂੰ ਹੁਣ ਆਪਾਂ ਠੰਡੇ ਪਾਣੀ 'ਚ ਆਪਾਂ ਨੇ ਰੱਖ ਲਈ ਇਹ। 2-4 ਮਿੰਟ ਬਾਅਦ ਆਪਾਂ ਇਹਨੂੰ ਮਿਕਸੀ ਕਰ ਲੂੰਗੇ, ਯਾਨੀ ਇਹਦਾ ਪੇਸਟ ਬਣਾ ਲੂੰਗੇ। ਤੇ ਹੁਣ ਆਪਾਂ ਉਬਾਲਦੇ ਹਾਂ ਬੇਬੀ ਕੋਰਨ। ਤੇ ਬੇਬੀ ਕੋਰਨ ਉਬਾਲਣ ਦੇ ਲਈ ਆਪਾਂ ਨੇ ਪਾਣੀ ਰੱਖ ਲਿਆ ਜੀ ਗਰਮ। ਇੱਕ ਢੱਕਣ ਪਾਵਾਂਗੇ ਵਾਈਟ ਸਿਰਕਾ, ਯਾਨੀ ਵਾਈਟ ਵਿਨੇਗਰ, ਥੋੜਾ ਜਿਹਾ ਨਮਕ ਪਾਵਾਂਗੇ ਜੀ, ਤੇ ਥੋੜੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦੂੰਗੇ ਜੀ ਬੇਬੀ ਕੋਰਨ। ਤੇ ਲਓ ਜੀ, ਬੇਬੀ ਕੋਰਨ ਆਪਾਂ ਇਹਦੇ ਵਿੱਚ ਪਾ ਲੈਂਦੇ ਆ ਜੀ। ਐਵੇਂ ਪਾਣੀ ਦੇ ਵਿੱਚ ਤਾਂ ਉਬਾਲੇ ਜਾਂਦੇ ਆ ਜੀ ਇਹ, ਕਿਉਂਕਿ ਜੇ ਆਪਾਂ ਇਹਨਾਂ ਨੂੰ ਪਾਲਕ ਦੇ ਵਿੱਚ ਭੁੰਨੂਗੇ ਨਾ ਤਾਂ ਇਹ ਥੋੜੇ ਜਿਹੇ ਕੱਚੇ ਰਹਿ ਜਾਂਦੇ ਆ। ਜੇ ਮੰਨ ਲਓ ਆਪਾਂ ਨੇ ਇਹ ਪਾਣੀ ਦੇ ਵਿੱਚ ਉਬਾਲ ਲਏ ਨਾ, ਇੱਕ ਤਾਂ ਇਹ ਧੋ ਹੋ ਜਾਂਦੇ ਆ, ਯਾਨੀ ਸਾਫ਼ ਹੋ ਜਾਂਦੇ ਆ, ਤੇ ਇੱਕ ਇਹ ਥੋੜੇ ਜਿਹੇ ਵਧੀਆ ਪੱਕ ਜਾਂਦੇ ਆ, ਕਿਉਂਕਿ ਖਾਣ ਦੇ ਵਿੱਚ ਫਿਰ ਆਸਾਨੀ ਰਹਿੰਦੀ ਆ, ਇਸ ਕਰਕੇ ਇਹ ਉਬਾਲਣੇ ਪੈਂਦੇ ਆ। ਤੇ ਲਓ ਜੀ, ਇੱਧਰ ਆਪਾਂ ਨੇ ਪਾਲਕ ਜਿਹੜੀ ਮਿਕਸੀ ਦੇ ਜੱਗ 'ਚ ਪਾ ਲਈ ਆ, ਤੇ ਇਹਨੂੰ ਆਪਾਂ ਪੀਸ ਲੈਂਦੇ ਆ, ਬਿਲਕੁਲ ਪੇਸਟ ਬਣਾ ਲਾਂਗੇ ਇਹਦਾ। ਤੇ ਜਦੋਂ ਵੀ ਆਪਾਂ ਨੇ ਪਾਲਕ ਦਾ ਪੇਸਟ ਬਣਾਉਣਾ ਹੈ, ਇਹਦੇ ਵਿੱਚ ਤੁਸੀਂ ਪਾਣੀ ਨਹੀਂ ਪਾਉਣਾ ਹੈਗਾ, ਬਗੈਰ ਪਾਣੀ ਤੋਂ ਜਿਹੜਾ ਇਹਦਾ ਪੇਸਟ ਤਿਆਰ ਕਰੂੰਗੇ ਆਪਾਂ। ਤੇ ਲਓ ਜੀ, ਪੇਸਟ ਬਣ ਚੁੱਕਿਆ ਏ। ਤੇ ਇੱਧਰ ਆਪਣੇ ਬੇਬੀ ਕੋਰਨ ਵੀ ਆ ਜਿਹੜੇ ਬੋਇਲ ਹੋ ਚੁੱਕੇ ਆ। ਤੇ ਹੁਣ ਬਣਾਉਂਦੇ ਆਪਾਂ ਤੜਕਾ, ਠੀਕ ਆ ਜੀ। ਤੇ ਲਓ ਜੀ, ਹੁਣ ਬਣਾਉਂਦੇ ਆਪਾਂ ਤੜਕਾ। ਤੜਕਾ ਬਣਾਉਣ ਦੇ ਲਈ ਇੱਕ ਕੜਾਹੀ ਦੇ ਵਿੱਚ ਪਾਵਾਂਗੇ ਆਪਾਂ ਸਰੋਂ ਦਾ ਤੇਲ, ਯਾਨੀ ਕਿ ਮਸਟਰਡ ਆਇਲ ਪਾ ਲੈਣਾ। ਤੇਲ ਥੋੜਾ ਜਿਹਾ ਇਹਦੇ ਵਿੱਚ ਹਲਕਾ ਜਿਹਾ ਆਪਾਂ ਨੂੰ ਜ਼ਿਆਦਾ ਪਾਉਣਾ ਪੈਣਾ। ਜੇ ਮੰਨ ਲਓ ਆਪਾਂ ਨਾਰਮਲ ਇੱਕ ਕੜਛੀ ਪਾਉਂਦੇ ਆ ਤਾਂ ਇਹਦੇ ਵਿੱਚ ਆਪਾਂ ਨੂੰ 1.5 ਕੜਛੀ ਪਾਉਣੀ ਪੈਣੀ ਆ, ਠੀਕ ਹੈ ਜੀ। ਤੇ ਤੇਲ ਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ। ਤੇ ਤੇਲ ਜਦੋਂ ਚੰਗੀ ਤਰ੍ਹਾਂ ਹੋ ਗਿਆ ਗਰਮ, ਆਪਾਂ ਇਹਦੇ ਵਿੱਚ ਪਾਵਾਂਗੇ ਥੋੜੇ ਜਿਹੇ ਖੜੇ ਮਸਾਲੇ, ਜਿਵੇਂ ਕਿ ਇੱਕ ਦਾਲਚੀਨੀ ਦਾ ਥੋੜਾ ਜਿਹਾ ਪੀਸ ਪਾ ਲਓਗੇ, ਯਾਨੀ ਟੋਟਾ, ਤੇ ਇੱਕ ਤੇਜ ਪੱਤਾ, ਦੋ ਲੌਂਗ। ਆਪਾਂ ਇਹਦੇ ਵਿੱਚ ਬੜੀ ਇਲਾਇਚੀ ਪਾ ਲਵਾਂਗੇ, ਤੇ ਜੇ ਤੁਹਾਡੇ ਕੋਲ ਛੋਟੀ ਇਲਾਇਚੀ ਹੋਈ ਛੋਟੀ ਵੀ ਪਾ ਲਿਓ। ਤੇ ਉਸ ਤੋਂ ਬਾਅਦ ਥੋੜਾ ਜਿਹਾ ਜੀਰਾ ਪਾ ਲਵਾਂਗੇ, ਤੇ ਫਿਰ ਸੇਕ ਕਰ ਲੈਣਾ ਆਪਾਂ ਨੇ ਘੱਟ। ਤੇ ਉਸ ਤੋਂ ਬਾਅਦ ਪਾਵਾਂਗੇ ਪਿਆਜ਼। ਤੇ ਪਿਆਜ਼ ਭੁੰਨਣੇ ਆਪਾਂ ਨੇ 2-3 ਕੁ ਮਿੰਟ, ਜ਼ਿਆਦਾ ਪਿਆਜ਼ ਆ ਜਿਹੜੇ ਬਰਾਊਨ ਨਹੀਂ ਕਰਨੇ ਹੈਗੇ, ਸਿਰਫ 2-3 ਮਿੰਟ ਪਕਾਉਣੇ ਆ। ਤੇ ਪਿਆਜ਼ ਭੁੰਨਦੇ ਨੂੰ ਜਦੋਂ 2 ਕੁ ਮਿੰਟ ਹੋ ਜਾਵੇ, ਫਿਰ ਆਪਾਂ ਇਹਦੇ ਵਿੱਚ ਇੱਕ ਚਮਚ ਆ ਜਿਹੜਾ ਉਹ ਬੇਸਣ ਦਾ ਪਾ ਦੂੰਗੇ ਬਰੀਕ ਦਾ, ਠੀਕ ਹੈ ਜੀ। ਤੇ ਇਹਨੂੰ ਵੀ ਪਕਾਵਾਂਗੇ ਆਪਾਂ 2-3 ਮਿੰਟ। ਤੇ 2-3 ਮਿੰਟ ਬੇਸਣ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਚਮਚ ਐਡ ਕਰੂੰਗੇ ਅਦਰਕ ਲਸਣ ਦੀ ਪੇਸਟ, ਤੇ 2 ਮਿੰਟ ਆਪਾਂ ਇਹਨੂੰ ਵੀ ਭੁੰਨੂਗੇ।
ਤੇ 2 ਮਿੰਟ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੂੰਗੇ ਪਾਲਕ ਦੀ ਪੇਸਟ ਜਿਹੜੀ ਆਪਾਂ ਨੇ ਬਣਾਈ ਤੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਜੀ, ਸੇਕ ਕਰ ਲਾਂਗੇ ਮੀਡੀਅਮ। ਤੇ ਇਹਨੂੰ ਭੁੰਨਣ ਨੂੰ ਜਿਹੜਾ 15 ਤੋਂ 20 ਮਿੰਟ ਲੱਗ ਜਾਣਗੇ ਜੀ, ਕਿਉਂਕਿ ਜਿੰਨੀ ਪਾਲਕ ਦੀ ਭੁਨਾਈ ਹੋਊਗੀ ਉਨਾ ਪਾਲਕ ਦਾ ਟੇਸਟ ਆ ਜਿਹੜਾ ਵਧੀਆ ਆਊਗਾ। ਤੇ ਨਾਲੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦਿੰਦੇ ਆ ਜੀ ਹਰੀਆਂ ਮਿਰਚਾਂ ਦਾ ਪੇਸਟ। ਤੇ ਇਹ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ ਜਿੰਨੀ ਕੁ ਤੁਸੀਂ ਮਿਰਚ ਖਾਂਦੇ ਹੋ। ਤੇ ਨਾਲੇ ਆਪਾਂ ਇਹਦੇ ਵਿੱਚ ਐਡ ਕਰੂੰਗੇ ਨਮਕ, ਇਹ ਵੀ ਸਵਾਦ ਦੇ ਅਨੁਸਾਰ ਜਿੰਨਾ ਕੁ ਤੁਸੀਂ ਖਾਣਾ ਹੋਇਆ ਉਨਾ ਕੁ ਪਾ ਲਿਓ। ਤੇ ਨਾਲੇ ਆਪਾਂ ਇਹਦੇ ਵਿੱਚ ਐਡ ਕਰੂੰਗੇ ਜੀ ਹਲਦੀ, ਠੀਕ ਹੈ ਜੀ, ਹਲਦੀ ਪਾਉਣੀ ਇੱਕ ਛੋਟਾ ਚਮਚ, ਇਹ ਵੀ ਭੁੰਨ ਹੋਊਗੀ ਨਾਲ ਦੀ ਨਾਲ। ਤੇ ਨਾਲੇ ਪਾਵਾਂਗੇ 1.5 ਚਮਚ ਛੋਟਾ ਦੇਗੀ ਮਿਰਚ ਦਾ, ਠੀਕ ਹੈ ਜੀ, ਕਲਰ ਵਾਸਤੇ। ਤੇ ਲਓ ਜੀ, ਬਾਕੀ ਮਸਾਲੇ ਜਿਹੜੇ ਆਪਾਂ ਬਾਅਦ ਚ ਪਾਵਾਂਗੇ। ਤੇ ਹੁਣ ਆਪਾਂ ਇਹਨੂੰ ਭੁੰਨਦੇ ਹਾਂ ਚੰਗੀ ਤਰ੍ਹਾਂ, ਤੇ 15 ਤੋਂ 20 ਮਿੰਟ ਆ ਜਿਹੜੇ ਇਹਨੂੰ ਲੱਗ ਜਾਣਗੇ ਜੀ। ਤੇ ਲਓ ਜੀ, ਮਿਲਦੇ ਹਾਂ ਉਸ ਤੋਂ ਬਾਅਦ। ਤੇ ਸੇਕ ਰੱਖਿਓ ਮੀਡੀਅਮ। ਤੇ ਜੇ ਮੰਨ ਲਓ ਇਹ ਛਿੱਟੇ ਮਾਰੇ ਤਾਂ ਤੁਸੀਂ ਇਹਦੇ ਉੱਪਰ ਢੱਕਣ ਦੇ ਦੇਣਾ ਹੈ, ਤੇ ਵਿੱਚ ਵਿੱਚ ਮੈਂ ਇਹਨੂੰ ਹਿਲਾਈ ਵੀ ਜਾਣਾ ਤਾਂ ਜੋ ਪਾਲਕ ਹੈ ਜਿਹੜੀ ਉਹ ਥੱਲੇ ਨਾ ਲੱਗੇ, ਠੀਕ ਹੈ ਜੀ। ਤੇ ਲਓ ਜੀ, ਮਿਲਦੇ ਹਾਂ ਹੁਣ ਆਪਾਂ ਥੋੜੀ ਦੇਰ ਬਾਅਦ, ਤੇ ਇਹਨੂੰ ਚੰਗੀ ਤਰ੍ਹਾਂ ਲੈਂਦੇ ਹਾਂ ਭੁੰਨ। ਤੇ ਲਓ ਜੀ, ਪਾਲਕ ਭੁੰਨਦੀ ਨੂੰ 10 ਕੁ ਮਿੰਟ ਹੋ ਗਏ ਆ ਜੀ। ਆ ਦੇਖੋ, ਤੇਲ ਇਹ ਛੱਡਣ ਲੱਗ ਗਈ ਆ, ਤਾਂ ਸਮਝ ਲਓ ਭੁੰਨ ਹੋਣ ਲੱਗ ਗਈ। ਤੇ ਵਿੱਚ ਵਿੱਚ ਮੈਂ ਹਿਲਾਉਣੀ ਜ਼ਰੂਰ ਆ ਤਾਂ ਜੋ ਥੱਲੇ ਨਾ ਲੱਗੇ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ 2 ਟਮਾਟਰਾਂ ਦੀ ਪਿਊਰੀ ਫਰੈਸ਼ ਦੀ, ਠੀਕ ਹੈ ਜੀ। ਟਮਾਟਰ ਪਹਿਲਾਂ ਨਹੀਂ ਪਾਉਣੇ ਹੈਗੇ, ਟਮਾਟਰ ਅੱਧ ਮਾ ਜਾ ਕੇ ਪਾਉਣੇ ਆ, 10 ਕੁ ਮਿੰਟ ਬਾਅਦ ਟਮਾਟਰ ਪਾਉਣੇ ਆ, ਉਹ ਤਾਂ ਕਰਕੇ ਕਿਉਂਕਿ ਜੇ ਪਹਿਲਾਂ ਟਮਾਟਰ ਪਾਤੇ ਨਾ ਫਿਰ ਪਾਲਕ ਦੀ ਜਿਹੜੀ ਭੁਨਾਈ ਆ ਉਹ ਰਹਿ ਜਾਂਦੀ ਆ, ਕਿਉਂਕਿ ਟਮਾਟਰ ਖੱਟੇ ਹੁੰਦੇ ਆ, ਸਹੀ ਢੰਗ ਨਾਲ ਫਿਰ ਪਾਲਕ ਭੁੰਨ ਨਹੀਂ ਹੁੰਦੀ। ਤੇ ਲਓ ਜੀ, ਟਮਾਟਰ ਪਾਉਣ ਤੋਂ ਬਾਅਦ ਆਪਾਂ ਇਹਨੂੰ 5-4 ਮਿੰਟ ਹੋਰ ਪਕਾਉਂਦੇ ਆ ਜੀ ਐਸੇ ਤਰੀਕੇ ਨਾਲ ਢੱਕ ਕੇ। ਤੇ ਲਓ ਜੀ, ਪਾਲਕ ਆ ਜਿਹੜੀ ਆਪਣੀ ਭੁੰਨ ਚੁੱਕੀ ਆ ਜੀ। ਹੁਣ ਇਹਨੂੰ ਭੁੰਨਦੀ ਨੂੰ 15 ਕੁ ਮਿੰਟ ਹੋ ਗਏ ਆ ਜੀ, ਯਾਨੀ ਟਮਾਟਰ ਵੀ ਆ ਜਿਹੜੇ ਉਹ ਵੀ ਆਪਣੇ ਭੁੰਨ ਹੋ ਚੁੱਕੇ ਆ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ 1 ਚਮਚ ਧਨੀਆ ਪਾਊਡਰ ਤੇ 1 ਚਮਚ ਪਾਵਾਂਗੇ ਆਪਾਂ ਜੀਰਾ ਪਾਊਡਰ। ਤੁਸੀਂ ਇਹਦੇ ਵਿੱਚ ਕਿਚਨ ਕਿੰਗ ਵੀ ਪਾ ਸਕਦੇ ਹੋ, ਠੀਕ ਹੈ ਜੀ, ਗਰਮ ਮਸਾਲਾ ਵੀ ਪਾ ਸਕਦੇ ਹੋ, ਥੋੜੀ ਜਿਹੀ ਕਸਤੂਰੀ ਮੇਥੀ ਪਾ ਲੂੰਗੇ। ਤੇ ਲਓ ਜੀ, ਪਾਲਕ ਹੈ ਜਿਹੜੀ ਆਪਣੀ ਭੁੰਨ ਚੁੱਕੀ ਹੈ ਜੀ। 5-4 ਮਿੰਟ ਆਪਾਂ ਇਹਨੂੰ ਹੋਰ ਪਕਾਉਂਗੇ, ਠੀਕ ਹੈ ਜੀ, ਤਾਂ ਜੋ ਮਾੜੇ ਜਿਹੇ ਮਸਾਲੇ ਵੀ ਭੁੰਨ ਜਾਵੇ। ਤੇ ਲਓ ਜੀ, ਪਾਲਕ ਹੈ ਜਿਹੜੀ ਆਪਣੀ ਭੁੰਨ ਹੋ ਚੁੱਕੀ ਹੈ ਜੀ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਐਡ ਕਰੂੰਗੇ ਬੇਬੀ ਕੋਰਨ। ਤੇ ਬੇਬੀ ਕੋਰਨ ਐਡ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਟ੍ਰਿਕ ਦੱਸਣੀ ਹੈ ਜੀ, ਕਿਉਂਕਿ ਆਹ ਜਿਹੜੀ ਆਪਾਂ ਨੇ ਹੁਣ ਪਾਲਕ ਭੁੰਨੀ ਆ, ਇਹਨਾਂ ਨਾਲ ਆਪਾਂ ਦੋ ਸਬਜ਼ੀਆਂ ਬਣਾ ਸਕਦੇ ਹਾਂ। ਜਿਵੇਂ ਇਹਦੇ ਵਿੱਚ ਆਪਾਂ ਪਨੀਰ ਵੀ ਐਡ ਕਰ ਸਕਦੇ ਹਾਂ ਤੇ ਕੋਰਨ ਵੀ ਐਡ ਕਰ ਸਕਦੇ ਹਾਂ, ਬੇਬੀ ਕੋਰਨ ਤੇ ਚਣੇ ਵੀ ਐਡ ਕਰ ਸਕਦੇ ਹਾਂ, ਠੀਕ ਹੈ ਜੀ। ਉਹ ਤੁਹਾਨੂੰ ਮੈਂ ਕਰਕੇ ਦਿਖਾਊਂਗਾ ਹੁਣ, ਕਿਉਂਕਿ ਮੈਂ ਥੋੜੇ ਜਿਹੇ ਚਣੇ ਆ ਜਿਹੜੇ ਬੋਇਲ ਕਰਕੇ ਰੱਖੇ ਤੇ। ਤੇ ਲਓ ਜੀ, ਇਹਦੇ ਵਿੱਚੋਂ ਪਾਲਕ ਹੈ ਥੋੜੀ ਜਿਹੀ ਆਪਾਂ ਕੱਢ ਲੈਂਦੇ ਹਾਂ, ਕਿਉਂਕਿ ਇਹ ਜਿਹੜੀ ਪਾਲਕ ਹੈ ਜ਼ਿਆਦਾ ਹੈ। ਆਪਣੇ ਕੋਲ ਹੈਗਾ ਬੇਬੀ ਕੋਰਨ ਦਾ ਇੱਕ ਪੈਕਟ, ਤੇ ਇੰਨੀ ਪਾਲਕ ਦੇ ਵਿੱਚ ਘੱਟੋ ਘੱਟ 2 ਪੈਕਟ ਆ ਜਿਹੜੇ ਬੇਬੀ ਕੋਰਨ ਦੇ ਉਹ ਪੈ ਸਕਦੇ ਆ ਜੀ। ਤੇ ਲਓ ਜੀ, ਥੋੜੀ ਜਿਹੀ ਆਪਾਂ ਨੇ ਜਿਹੜੀ ਇਹਦੇ ਵਿੱਚੋਂ ਪਾਲਕ ਕੱਢ ਲਈ ਆ ਜੀ। ਤੇ ਪਾਲਕ ਕੱਢਣ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੇ ਬੇਬੀ ਕੋਰਨ ਉਹ ਐਡ ਕਰ ਦੂੰਗੇ। ਆ ਲਓ ਜੀ, ਠੀਕ ਹੈ ਜੀ। ਤੇ ਇਹਨਾਂ ਨੂੰ ਕਰਦੇ ਆ ਮਿਕਸ ਹੁਣ ਆਪਾਂ ਇਹਦੇ ਵਿੱਚ। ਤੇ ਥੋੜਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਗਰਮ ਪਾਣੀ, ਠੀਕ ਹੈ ਜੀ, ਕਿਉਂਕਿ ਬੇਬੀ ਕੋਰਨ ਆ ਜਿਹੜੇ ਆਪਾਂ ਨੇ 2-3 ਮਿੰਟ ਇਹਦੇ ਵਿੱਚ ਪਕਾਉਣੇ ਵੀ ਆ। ਤੇ ਸਬਜ਼ੀ ਆ ਜੇ ਨਾ ਆਪਾਂ ਬਣਾਉਂਦੇ ਟਾਈਮ ਇਹਨੂੰ ਜ਼ਿਆਦਾ ਥਿੱਕ ਰੱਖੂਗੇ ਫਿਰ ਇਹ ਜ਼ਿਆਦਾ ਗਾੜੀ ਹੋ ਜਾਂਦੀ ਆ, ਤੇ ਜ਼ਿਆਦਾ ਗਾੜੀ ਸਬਜ਼ੀ ਜਿਹੜੀ ਉਹ ਵਧੀਆ ਨਹੀਂ ਲੱਗਦੀ। ਇਸ ਕਰਕੇ ਆਪਾਂ ਨੇ ਇਹ ਨਾ ਹੀ ਜ਼ਿਆਦਾ ਪਤਲੀ ਕਰਨੀ ਆ ਤੇ ਨਾ ਹੀ ਜ਼ਿਆਦਾ ਗਾੜੀ ਕਰਨੀ ਆ, ਠੀਕ ਹੈ ਜੀ। ਤੇ ਆਹ ਲਓ ਜੀ, ਹੁਣ ਆਪਾਂ ਨੇ ਇਹਨੂੰ ਪਕਾਉਣਾ ਹੈ 3-4 ਮਿੰਟ। ਤੇ ਆਪਾਂ ਇਹਦੇ ਵਿੱਚ ਥੋੜੀ ਜਿਹੀ ਕਰੀਮ ਐਡ ਕਰੂੰਗੇ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਕੱਢਦੇ ਹਾਂ ਦੁੱਧ ਦੀ ਮਲਾਈ ਐਡ 1 ਚਮਚ। ਤੁਸੀਂ ਇਹਦੇ ਵਿੱਚ ਫਰੈਸ਼ ਕਰੀਮ ਵੀ ਪਾ ਸਕਦੇ ਹੋ, ਠੀਕ ਹੈ ਜੀ, ਉਹ ਤੁਹਾਡੀ ਮਰਜ਼ੀ ਆ। ਤੇ ਮੱਖਣ ਵੀ ਐਡ ਕਰ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, 1.5 ਚਮਚ ਆਪਾਂ ਨੇ ਇਹਦੇ ਵਿੱਚ ਕਰੀਮ ਜਿਹੜੀ ਯਾਨੀ ਦੁੱਧ ਦੀ ਮਲਾਈ ਉਹ ਐਡ ਕਰ ਲਈ ਆ ਜੀ। ਤੇ ਇਹਨੂੰ ਕਰ ਦਿੰਦੇ ਆ ਮਿਕਸ। ਤੇ ਲਓ ਜੀ, ਪਾਲਕ ਬੇਬੀ ਕੋਰਨ ਬਣ ਕੇ ਰੈਡੀ ਆ ਜੀ। ਸੋ ਇਸ ਤਰੀਕੇ ਨਾਲ ਜਿਹੜੀ ਅਸੀਂ ਵਿਆਹ ਸ਼ਾਦੀਆਂ ਦੇ ਵਿੱਚ ਪਾਲਕ ਬੇਬੀ ਕੋਰਨ ਦੀ ਸਬਜ਼ੀ ਬਣਾਉਂਦੇ ਆ ਜੀ। ਤੇ ਜੇ ਵੀਡੀਓ ਵਧੀਆ ਲੱਗੀ ਇੱਕ ਪਿਆਰਾ ਜਿਹਾ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਨਾਲੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਇਦਾਂ ਦੀ ਸਾਡੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਲਓ ਜੀ, ਆਪਣੀ ਜਿਹੜੀ ਸਬਜ਼ੀ ਬਣ ਕੇ ਰੈਡੀ ਆ। ਤੇ 2-3 ਮਿੰਟ ਆਪਾਂ ਇਹਨੂੰ ਢੱਕ ਕੇ ਜਿਹੜਾ ਲੈਂਦੇ ਆ ਪਕਾ, ਤੇ ਉਸ ਤੋਂ ਬਾਅਦ ਕਰਾਂਗੇ ਇਹਨੂੰ ਸਰਵ। ਤੇ ਲਓ ਜੀ, ਸਬਜ਼ੀ ਬਣ ਕੇ ਹੋ ਗਈ ਰੈਡੀ, ਠੀਕ ਹੈ ਜੀ। ਆਹ ਦੇਖੋ ਕਿੰਨੀ ਪਿਆਰੀ ਜਿਹੜੀ ਸਬਜ਼ੀ ਉਹ ਬਣੀ ਆ ਪਾਲਕ ਬੇਬੀ ਕੋਰਨ ਦੀ। ਤੇ ਲਓ ਜੀ, ਇਹਨੂੰ ਹੁਣ ਰੱਖਦੇ ਆਪਾਂ ਸਾਈਡ ਤੇ। ਤੇ ਇਹਦੇ ਵਿੱਚ ਪਾਉਂਦੇ ਆ ਜੀ ਬਰੀਕ ਕੱਟਿਆ ਹੋਇਆ ਹਰਾ ਧਨੀਆ, ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਪਾਲਕ ਤੇ ਚਣਾ ਇੱਕੇ ਪਾਲਕ ਨਾਲ। ਤੇ ਇਹਨੂੰ ਆਪਾਂ ਸਾਈਡ ਤੇ ਰੱਖ ਦਿੰਦੇ ਆ ਜੀ। ਤੇ ਲਓ ਜੀ, ਇੱਕ ਫਰਾਈ ਵੀਲ ਦੇ ਵਿੱਚ ਆਪਾਂ ਪਾਵਾਂਗੇ ਥੋੜਾ ਜਿਹਾ ਸਰੋਂ ਦਾ ਤੇਲ। ਤੁਸੀਂ ਰਿਫਾਈਂਡ ਵੀ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ, ਉਹ ਤੁਹਾਡੀ ਮਰਜ਼ੀ ਆ। ਤੇ ਤੇਲ ਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ। ਤੇ ਤੇਲ ਜਦੋਂ ਗਰਮ ਹੋ ਗਿਆ, ਹਲਕਾ ਜਿਹਾ ਜੀਰਾ ਪਾਵਾਂਗੇ ਜਿਹਦੇ ਵਿੱਚ ਆਪਾਂ ਥੋੜਾ ਜਿਹਾ ਪਾਵਾਂਗੇ ਅਦਰਕ ਲਸਣ ਦਾ ਪੇਸਟ। ਇਹਨੂੰ ਹਲਕਾ ਜਿਹਾ ਭੁੰਨੂਗੇ। ਥੋੜੀ ਜਿਹੀ ਦੇਗੀ ਮਿਰਚ ਪਾਵਾਂਗੇ, ਚਨਾ ਮਸਾਲਾ ਹੋ ਗਿਆ ਜੀ। ਤੇ ਸੇਕ ਥੋੜਾ ਜਿਹਾ ਘੱਟ ਕਰ ਲੈਣਾ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਅੱਧਾ ਟਮਾਟਰ, ਠੀਕ ਹੈ ਜੀ, ਬਰੀਕ ਕੱਟਿਆ ਹੋਇਆ। ਤੇ ਨਾਲੇ ਪਾ ਦਾਂਗੇ ਅਦਰਕ ਦੇ ਲੱਛੇ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਐਡ ਕਰੂੰਗੇ ਜੀ ਜਿਹੜੀ ਆਪਾਂ ਨੇ ਪਾਲਕ ਹੈ ਕੱਢੀ ਸੀ, ਤੇ ਲਓ ਜੀ, ਪਾਲਕ ਐਡ ਕਰ ਦੂੰਗਾ ਇਹਦੇ ਵਿੱਚ ਪਾਲਕ। ਤੇ ਲਓ ਜੀ, ਪਾਲਕ ਹੈ ਜਿਹੜੀ ਆਪਣੀ ਭੁੰਨ ਹੋ ਚੁੱਕੀ ਆ ਜੀ, ਠੀਕ ਹੈ ਜੀ, ਪਹਿਲਾਂ ਹੀ ਭੁੰਨ ਹੋਈ ਵੀ ਆ। ਆ ਜਿਹੜੇ ਛੋਲੇ ਆ ਮੈਂ ਪਹਿਲਾਂ ਬੋਇਲ ਕਰਕੇ ਰੱਖ ਲਏ ਤੇ, ਠੀਕ ਹੈ ਜੀ, ਤੁਹਾਨੂੰ ਦਿਖਾਉਣ ਵਾਸਤੇ ਵੀ ਆਪਾਂ ਪਾਲਕ ਚਨਾ ਵੀ ਬਣਾ ਸਕਦੇ ਹਾਂ, ਪਾਲਕ ਪਨੀਰ ਵੀ ਬਣਾ ਸਕਦੇ ਹਾਂ, ਠੀਕ ਹੈ ਜੀ। ਤੇ ਲਓ ਜੀ, ਆਪਾਂ ਨੇ ਇੱਕ ਕੌਲੀ ਜਿਹੜੀ ਛੋਲਿਆਂ ਦੀ ਚਣਿਆਂ ਦੀ ਪਾ ਲਈ ਆ ਜੀ। ਤੇ ਛੋਲੇ ਪਾਉਣ ਤੋਂ ਬਾਅਦ ਆਪਾਂ ਇਹਨੂੰ 4 ਤੋਂ 5 ਮਿੰਟ ਆ ਜਿਹੜਾ ਮੀਡੀਅਮ ਸੇਕ ਤੇ ਪਕਾਵਾਂਗੇ ਜੀ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਜਿਹੜਾ ਤੁਸੀਂ ਪਾਲਕ ਚਨਾ ਵੀ ਬਣਾ ਕੇ ਘਰਾਂ ਤਿਆਰ ਕਰ ਸਕਦੇ ਹੋ। ਤੇ ਲਓ ਜੀ, ਇਹਨੂੰ ਵੀ ਆਪਾਂ 4-5 ਮਿੰਟ ਪਕਾ ਲੈਂਦੇ ਆ। ਤੇ ਲਓ ਜੀ, ਪਾਲਕ ਕੋਨ ਦੀ ਸਬਜ਼ੀ ਆਪਾਂ ਨੇ ਪਾ ਲਈ ਆ ਜੀ ਇੱਕ ਕੌਲੀ ਦੇ ਵਿੱਚ। ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਆਪਾਂ ਮੱਖਣ, ਠੀਕ ਹੈ ਜੀ, ਤੇ ਨਾਲੇ ਪਾ ਦਾਂਗੇ ਥੋੜਾ ਜਿਹਾ ਹਰਾ ਧਨੀਆ। ਸੋ ਇਸ ਤਰੀਕੇ ਨਾਲ ਜਿਵੇਂ ਕਿ ਹੁਣ ਸਰਦੀਆਂ ਦਾ ਮੌਸਮ ਆ ਰਿਹਾ ਜੀ, ਪਾਲਕ ਬਹੁਤ ਆ ਗਈ ਬਾਜ਼ਾਰ ਦੇ ਵਿੱਚ, ਮੰਡੀ ਦੇ ਵਿੱਚ। ਸੋ ਇਸ ਤਰੀਕੇ ਨਾਲ ਜਿਹੜੀ ਤੁਸੀਂ ਪਾਲਕ ਬੇਬੀ ਕੋਰਨ ਦੀ ਸਬਜ਼ੀ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ ਜੀ, ਖਾ ਸਕਦੇ ਹੋ, ਠੀਕ ਹੈ ਜੀ। ਤੇ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਕਮੈਂਟ ਜ਼ਰੂਰ ਕਰਿਓ ਜੀ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਠੀਕ ਹੈ ਜੀ। ਸੋ ਅੱਜ ਆਪਾਂ ਨੇ ਤੁਹਾਨੂੰ ਬਣਾ ਕੇ ਦਿਖਾਈ ਹੈ ਫਿਰ ਪਾਲਕ ਬੇਬੀ ਕੋਰਨ ਦੀ ਸਬਜ਼ੀ, ਜਿਹੜੀ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ। ਤੇ ਐਸੀ ਪਾਲਕ ਦੀ ਗ੍ਰੇਵੀ ਨਾਲ ਤੁਸੀਂ ਪਾਲਕ ਪਨੀਰ ਵੀ ਬਣਾ ਸਕਦੇ ਹੋ, ਪਾਲਕ ਮਸ਼ਰੂਮ ਵੀ ਬਣਾ ਸਕਦੇ ਹੋ, ਠੀਕ ਹੈ ਜੀ, ਤੇ ਪਾਲਕ ਚਣਾ ਵੀ ਬਣਾ ਸਕਦੇ ਹੋ। ਤੇ ਲਓ ਜੀ, ਇੱਧਰ ਆਪਣੇ ਚਣੇ ਵੀ ਪੱਕ ਕੇ ਜਿਹੜੇ ਰੈਡੀ ਹੋ ਚੁੱਕੇ ਆ ਜੀ, ਠੀਕ ਹੈ ਜੀ, ਆਹ ਦੇਖੋ। ਸੋ ਇਸ ਤਰੀਕੇ ਨਾਲ ਜਿਹੜੀ ਤੁਸੀਂ ਪਾਲਕ ਦੀ ਗ੍ਰੇਵੀ ਭੁੰਨ ਕੇ ਇਹਦੇ ਨਾਲ ਪਾਲਕ ਚਣਾ, ਜਿਹੜੀਆਂ ਜਿਹੜੀਆਂ ਮੈਂ ਸਬਜ਼ੀਆਂ ਤੁਹਾਨੂੰ ਦੱਸੀਆਂ, ਉਹ ਬਣਾ ਸਕਦੇ ਹੋ ਜੀ। ਤੇ ਲਓ ਜੀ, ਇਹਦੇ ਵਿੱਚ ਵੀ ਆਪਾਂ ਹਰਾ ਧਨੀਆ ਐਡ ਕਰ ਦਿੰਦੇ ਆ ਜੀ। ਤੇ ਲਓ ਜੀ, ਆਪਣਾ ਪਾਲਕ ਚਨਾ ਵੀ ਬਣ ਕੇ ਰੈਡੀ ਆ। ਤੇ ਵੀਡੀਓ ਵਧੀਆ ਲੱਗੀ, ਇੱਕ ਲਾਈਕ ਜ਼ਰੂਰ ਕਰ ਦਿਓ। ਤੇ ਮਿਲਦੇ ਆ ਹੁਣ ਆਪਾਂ ਇੱਕ ਨਵੀਂ ਰੈਸਪੀ ਨਾਲ ਅਗਲੀ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।